ਪੜ੍ਹੀ ਜਿਨ੍ਹਾਂ ਨੇ ਬਾਣੀ ਤੇਰੀ, ਪੜ੍ਹੀ ਜਿਨ੍ਹਾਂ ਨੇ ਬਾਣੀ ਤੇਰੀ, ਤਰ ਗਏ ਲੋਕ ਕਰੋੜਾਂ ਨੇ, ਤਰ ਗਏ ਲੋਕ ਕਰੋੜਾਂ ਨੇ। ਆ ਨਾਨਕ ਇਸ ਧਰਤੀ ਉੱਤੇ ਫੇਰ ਤੇਰੀਆਂ ਲੋੜਾਂ ਨੇ। ਪੜ੍ਹੀ ਜਿਨ੍ਹਾਂ ਨੇ ਬਾਣੀ ਤੇਰੀ। ਸੱਚ ਬੋਲਣ ਤੇ ਵੰਡ ਛਕਣ ਨੂੰ ਬੈਠੀ ਚੁੱਪ ਲੁਕਾਈ, ਪੈਸੇ ਨੇ ਸਾਰੀ ਦੁਨੀਆ ਆਪਣੇ ਪਿੱਛੇ ਲਾਈ, ਪੈਸੇ ਨੇ ਸਾਰੀ ਦੁਨੀਆ ਆਪਣੇ ਪਿੱਛੇ ਲਾਈ। ਪਾ ਦਿੱਤੇ ਨੇ ਲੋਕ ਕਰਾਹੇ, ਪਾ ਦਿੱਤੇ ਨੇ ਲੋਕ ਕਰਾਹੇ, ਵਿੰਗੀਆਂ ਟੇਢੀਆਂ ਤੋਰਾਂ ਨੇ, ਵਿੰਗੀਆਂ ਟੇਢੀਆਂ ਤੋਰਾਂ ਨੇ। ਆ ਨਾਨਕ ਇਸ ਧਰਤੀ ਉੱਤੇ ਫੇਰ ਤੇਰੀਆਂ ਲੋੜਾਂ ਨੇ। ਪੜ੍ਹੀ ਜਿਨ੍ਹਾਂ ਨੇ ਬਾਣੀ ਤੇਰੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Vocal Jaagmeet ਦੇ ਨਾਲ। ਅੱਜ ਤੁਹਾਨੂੰ ਮਾਵਾਂ ਧੀਆਂ ਦੀ ਇੱਕ ਐਸੀ ਜੋੜੀ ਦੇ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਦੇ ਗਲੇ ਦੇ ਵਿੱਚ ਨਹੀਂ, ਖੂਨ ਦੇ ਵਿੱਚ ਗਾਇਕੀ ਹੈ। ਤੁਸੀਂ ਬਹੁਤ ਸਾਰੇ ਗਾਇਕਾਂ ਨੂੰ, ਊਟ ਪਟਾਂਗ ਵਾਲਿਆਂ ਨੂੰ ਤਾਂ ਬਹੁਤ ਸ਼ੇਅਰ ਕਰਦੇ ਹੋਵੋਗੇ। ਅੱਜ ਮੈਂ ਪਹਿਲੀ ਵਾਰ ਕਹਿਣ ਲੱਗਿਆ ਕਿ ਇਹਨਾਂ ਨੂੰ, ਇਹਨਾਂ ਦੀ ਗਾਇਕੀ ਸੁਣ ਲਈ ਹੈ ਤੁਸੀਂ, ਹੁਣ ਇਹਨਾਂ ਨੂੰ ਸ਼ੇਅਰ ਵੀ ਜ਼ਰੂਰ ਕਰਿਓ ਜੀ ਤੇ ਵੀਡੀਓ ਦੇ ਥੱਲੇ ਕਮੈਂਟ ਜ਼ਰੂਰ ਕਰਿਓ ਜੀ। ਤੇ ਅੱਜ ਆਪਾਂ ਮਿਲਾਉਣ ਜਾ ਰਹੇ ਹਾਂ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਇੱਕ ਤੇ ਆਪਣਾ ਆਪਣਾ ਨਾਮ ਦੱਸੋ ਭੈਣ ਜੀ ਪਹਿਲਾਂ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਸਿਮਰਨ ਕੌਰ ਹੈ ਜੀ।
ਸਿਮਰਨ ਕੌਰ, ਤੇ ਤੁਹਾਡਾ ਜੀ?
ਕਰਨਦੀਪ ਕੌਰ।
ਸਿਮਰਨ ਕੌਰ ਤੇ ਕਰਨਦੀਪ ਕੌਰ, ਇਹ ਦੋਵੇਂ ਮਾਵਾਂ ਧੀਆਂ ਤੇ ਤੁਸੀਂ ਸੁਣ ਹੀ ਲਿਆ ਗਾਉਂਦੀਆਂ ਨੇ। ਤੇ ਆਪਾਂ ਇਹ ਗੱਲ ਕਰਦੇ ਹਾਂ ਵੀ ਭੈਣ ਜੀ ਤੁਸੀਂ ਆਪਾਂ ਪਹਿਲਾਂ ਇਹ ਗੱਲ ਕਰਦੇ ਹਾਂ ਵੀ ਕਿਉਂਕਿ ਮੈਂ ਖੂਨ ਦੀ ਗੱਲ ਕੀਤੀ ਹੈ ਤੇ ਇਹ ਵੀ ਖਾਸ ਗੱਲ ਹੈ, ਇਹਨਾਂ ਦਾ ਬੇਟਾ ਵੀ ਗਾਉਂਦਾ, ਇਹਨਾਂ ਦੇ ਹਸਬੰਡ ਵੀ ਗਾਉਂਦੇ ਆ।
ਹਾਂਜੀ।
ਇਹ ਪੂਰਾ ਪਰਿਵਾਰ ਬਹੁਤ ਵਧੀਆ ਸੁਰ ਚ ਗਾ ਰਿਹਾ, ਇਸੇ ਲਈ ਮੈਂ ਖੂਨ ਦੀ ਗੱਲ ਕੀਤੀ ਸੀ। ਤੇ ਭੈਣ ਜੀ ਤੁਹਾਨੂੰ ਕਿਵੇਂ ਸ਼ੌਂਕ ਆਇਆ ਵੀ ਤੁਸੀਂ ਗਾਇਕੀ ਦਾ ਸ਼ੌਂਕ ਤੁਹਾਨੂੰ ਕਿਵੇਂ ਹੋਇਆ?
ਜੀ, ਬਚਪਨ ਤੋਂ ਮੇਰੇ ਨਾਨਕਿਆਂ ਦੇ ਵਿੱਚ ਗਾਉਂਦੇ ਸੀ।
ਅੱਛਾ।
ਉੱਥੋਂ ਗਾਇਕੀ ਦਾ ਸ਼ੌਕ ਮੈਨੂੰ ਪੈ ਗਿਆ, ਗਾਂਹ ਫਿਰ ਬੱਚਿਆਂ ਨੂੰ ਪੈ ਗਿਆ ਸਾਡੇ ਤੋਂ।
ਹੂੰ ਤੇ ਨਾਨਕਿਆਂ ਚ ਕੌਣ ਗਾਉਂਦਾ ਸੀ?
ਨਾਨਕਿਆਂ ਚੋਂ ਮੇਰਾ ਮਾਮਾ ਹੀ ਗਾਉਂਦੇ ਸੀਗੇ।
ਅੱਛਾ।
ਹਾਂਜੀ।
ਤੇ ਕੁੜੀਆਂ ਨੂੰ ਤਾਂ ਇਹ ਕਹਿੰਦੇ ਆ ਵੀ ਖਾਸ ਵੀ ਗਾਇਕੀ ਕੋਈ ਵਧੀਆ ਖੇਤਰ ਨਹੀਂ, ਤੇ ਤੁਸੀਂ ਫਿਰ ਕਿਵੇਂ ਇਸ ਗਾਇਕੀ ਦੇ ਖੇਤਰ 'ਚ ਪਏ?
ਨਹੀਂ, ਵੈਸੇ ਜਦੋਂ ਕਲਾ ਹੁੰਦੀ ਹੈ, ਕਲਾ ਨਹੀਂ ਛਿਪਦੀ।
ਹੂੰ
ਨਹੀਂ, ਸਾਡੇ ਤਾਂ ਮਾਂ ਬਾਪ ਨੇ ਨਹੀਂ ਸਾਨੂੰ ਰੋਕਿਆ,
ਹੂੰ।
ਇਸੇ ਕਾਰਨ ਅਸੀਂ ਗਾਇਕੀ 'ਚ ਪੈ ਗਏ।
ਤੇ ਬੇਟਾ, ਤੁਹਾਨੂੰ ਫਿਰ ਕਿਵੇਂ ਸ਼ੌਂਕ ਮੰਮੀ ਡੈਡੀ ਹੋਰਾਂ ਦੇ ਗਾਉਂਦੇ ਸੀ ਉਦੋਂ ਪਿਆ ਕਿ ਵੀ ਤੁਹਾਨੂੰ ਵੀ ਬਸ ਅੰਦਰ ਖੂਨ ਚ ਹੀ ਸੀ?
ਇੱਕ ਤਾਂ ਘਰੇ ਇਹ ਗਾਉਂਦੇ ਸੀ ਜੀ, ਤਾਂ ਕਰਕੇ ਵੀ ਸੀ, ਤੇ ਬਾਕੀ ਸਕੂਲ ਵਿੱਚ ਨਾ ਵੀ ਮੀਨਸ ਸਕੂਲੋਂ ਕਿਹਾ ਗਿਆ ਸੀਗਾ, ਕੰਪੀਟੀਸ਼ਨ ਹੁੰਦੇ ਸੀ ਤੇ ਉਹਨਾਂ ਵਾਸਤੇ ਟੀਚਰਾਂ ਨੇ ਕਿਹਾ ਮੈਨੂੰ ਵੀ ਘਰੇ ਤਿਆਰੀ ਕਰੋ।
ਹੂੰ
ਫਿਰ ਹੌਲੀ ਹੌਲੀ ਏਦਾਂ ਵੀ ਮੀਨਸ ਮੈਂ ਤਿਆਰੀ ਕਰਨ ਲੱਗੀ।
ਹੂੰ
ਗਾਉਂਦੀ ਤਾਂ ਮੈਂ ਪਹਿਲਾਂ ਤੋਂ ਹੀ ਸੀ, ਸ਼ੌਂਕ ਸੀਗਾ ਤਾਂ ਕਰਕੇ।
ਹੂੰ ਹੂੰ ਹੂੰ। ਤੇ ਮੰਮੀ ਹੋਰਾਂ ਨੂੰ ਦੇਖ ਕੇ ਗਾਉਂਦੇ ਸੀ ਮੰਮੀ ਡੈਡੀ ਹੋਰਾਂ ਨੂੰ?
ਹਾਂਜੀ,
ਤੇ ਜਦੋਂ ਤੁਸੀਂ ਛੋਟੇ ਹੁੰਦੇ ਸੀ ਉਦੋਂ ਗਾਉਂਦੇ ਹੁੰਦੇ ਸੀ ਮੰਮੀ ਗੀਤ, ਡੈਡੀ ਵੀ ਗਾਉਂਦੇ ਸੀ?
ਗਾਉਂਦੇ ਹੁੰਦੇ ਸੀ, ਅਸੀਂ ਨਾਲ ਬੈਠ ਕੇ ਇੱਥੇ ਬੈਠੇ ਰਹਿੰਦੇ, ਮੰਮੀ ਹੋਰੀ ਜਦੋਂ ਤਿਆਰੀ ਕਰਦੇ ਸੀ ਫਿਰ ਅਸੀਂ ਉਹਨਾਂ ਨੂੰ ਵੇਖਦੇ ਨਾਲ ਨਾਲ ਗਾਈ ਜਾਂਦੇ।
ਹੂੰ ਹੂੰ। ਤੇ ਭੈਣ ਜੀ, ਤੁਹਾਡੇ ਮਨ 'ਚ ਨਹੀਂ ਆਇਆ ਵੀ ਜਦੋਂ ਵੀ ਤੁਸੀਂ ਇੱਕ ਐਜ਼ ਏ ਕਲਾਕਾਰ ਸੋਚੀਏ ਤਾਂ ਵੀ ਤੁਸੀਂ ਗਾਉਣੇ ਬਹੁਤ ਸੋਹਣਾ, ਪਰ ਉਹ ਜਿਹੜਾ ਮੁਕਾਮ ਚਾਹੀਦਾ ਹੁੰਦਾ, ਜਿਹੜਾ ਨਾਮ ਚਾਹੀਦਾ ਹੁੰਦਾ ਹਨਾ, ਜਿਹੜਾ ਪੈਸਾ ਚਾਹੀਦਾ ਹੁੰਦਾ, ਉਹ ਨਹੀਂ ਮਿਲਿਆ।
ਹਾਂਜੀ,
ਉਹ ਕੀ ਕਾਰਨ ਨੇ, ਕਿਉਂ ਰਹਿ ਗਏ ਤੁਸੀਂ ਪਿੱਛੇ?
ਬਸ ਇਹ ਸਭ ਤੋਂ ਵੱਡੀ ਸਾਡੀ ਦੁਸ਼ਮਣ ਹੈ ਗਰੀਬੀ।
ਹੂੰ
ਗਰੀਬੀ ਪੱਖੋਂ ਮਾਰ ਖਾ ਗਈ।
ਹੂੰ। ਪੈਸੇ ਕਰਕੇ, ਪੈਸਾ ਬਹੁਤ ਚਾਹੀਦਾ ਸੀ।
ਹਾਂਜੀ, ਪੈਸਾ ਵੱਧ ਤੋਂ ਵੱਧ ਚਾਹੀਦਾ ਸੀ, ਕੋਈ ਮਗਰ ਸਾਥ ਦੇਣ ਵਾਲਾ ਹੈ ਨਹੀਂ ਸੀ, ਕਿਉਂਕਿ ਮੇਰੇ ਹਸਬੈਂਡ ਇਕੱਲੇ ਨੇ, ਨਾ ਇਹਨਾਂ ਦੇ ਪਾਪਾ ਨਾ ਕੋਈ ਬ੍ਰਦਰ ਇਹਨਾਂ ਦੇ, ਤੇ ਇਸੇ ਕਾਰਨ ਅਸੀਂ ਪਿੱਛੇ ਰਹਿ ਗਏ ਹਾਂ।
ਹੂੰ ਹੂੰ। ਮਤਲਬ ਵੀ ਤੁਸੀਂ ਕਿਹਾ ਵੀ ਪੈਸਾ ਚਾਹੀਦਾ ਸੀਗਾ, ਕਿਹੜੇ ਕੰਮਾਂ ਲਈ ਪੈਸਾ ਚਾਹੀਦਾ ਹੁੰਦਾ?
ਪੈਸਾ ਤਾਂ ਜੀ ਹੁਣ ਗਾਇਕੀ ਤੇ ਵੀਡੀਓ ਸ਼ੂਟ ਕਰਨੀ ਆ, ਗਾਉਣਾ, ਰਿਕਾਰਡਿੰਗ ਚਾਹੀਦੀ ਆ, ਉਹਨਾਂ ਵਾਸਤੇ ਪੈਸਾ ਚਾਹੀਦਾ।
ਹੂੰ ਹੂੰ ਹੂੰ। ਮਿਊਜ਼ਿਕ ਬਣਾਉਣਾ, ਉਹ ਅੰਦਾਜ਼ਾ ਕਿੰਨਾ ਕੁ ਖਰਚਾ ਆ ਜਾਂਦਾ?
ਹਾਂਜੀ, ਅੰਦਾਜ਼ਾ ਤਾਂ ਜੀ ਦੇਖੋ ਲਗਭਗ ਜਿਹੜੇ ਹਿਸਾਬ ਨਾਲ ਹੁਣ ਦੇ ਮਾਹੌਲ ਨਾਲ ਚੱਲੀਏ ਤੇ ਲੱਖ ਰੁਪਈਆ ਮਾਮੂਲੀ ਜਿਹੀ ਗੱਲ ਆ ਗਈ।
ਘੱਟੋ ਘੱਟ ਲੱਖ ਰੁਪਇਆ।
ਘੱਟ ਤੋਂ ਘੱਟ ਵੀ ਲੱਖ ਰੁਪਈਆ ਇੱਕ Song ਲਈ ਚਾਹੀਦਾ ਵਾ, ਜੇ ਵਧੀਆ ਵਧੀਆ ਕੁਆਲਿਟੀ ਤੇ ਵਧੀਆ ਲੈਵਲ ਤੇ ਕਰੀਏ ਤਾਂ।
ਹੂੰ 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 ਹੂੰ
ਸਾਡੇ ਚੋਂ ਇੰਨੀ ਗੁੰਜਾਇਸ਼ ਹੈ ਨਹੀਂ ਗੀ, ਇਸੇ ਕਾਰਨ ਅਸੀਂ ਪਿੱਛੇ ਰਹਿ ਗਏ।
ਹੂੰ। ਤੇ ਤੁਹਾਡੀ ਜਿਹੜੇ ਕਾਰਨ ਚੋਂ ਤੁਸੀਂ ਪਿੱਛੇ ਰਹਿ ਗਏ, ਤੇ ਤੁਹਾਨੂੰ ਲੱਗਦਾ ਨਹੀਂ ਵੀ ਤੁਸੀਂ ਉਸੇ ਖੇਤਰ 'ਚ ਹੀ ਆਪਣੀ ਬੇਟੀ ਨੂੰ ਪਾ ਰਹੇ ਹੋ ਤੇ ਕਿਤੇ ਉਹ ਵੀ ਗਰੀਬੀ ਕਰਕੇ ਪਿੱਛੇ ਨਾ ਰਹਿ ਜੇ?
ਨਹੀਂ ਜੀ, ਅਸੀਂ ਬੇਟੀ ਨੂੰ ਪਾਉਣਾ ਨਹੀਂ ਚਾਹੁੰਦੇ ਗੇ।
ਹੂੰ ਹੂੰ
ਬੱਚੀ ਦਾ ਸ਼ੌਕ ਆ ਬਸ। ਜਦੋਂ ਸਕੂਲ ਪੜ੍ਹਦੇ ਸੀਗੇ ਉਦੋਂ ਟੀਚਰ ਕਹਿ ਦਿੰਦੇ ਸੀਗੇ ਕੰਪੀਟੀਸ਼ਨ, ਉਦੋਂ ਵੈਸੇ ਬੱਚੀ ਗਾਉਂਦੀ ਰਹੀ ਹੈ, ਪਰ ਹੁਣ ਸਾਡਾ ਨਹੀਂ, ਮਤਲਬ ਜਾਣੀ ਕਿ ਹੁਣ ਨਹੀਂ ਅਸੀਂ ਗਾਇਕੀ ਦੇ ਵਿੱਚ ਪਾ ਰਹੇ ਬੱਚੀ ਨੂੰ।
ਹੂੰ ਹੂੰ। ਇਸੇ ਕਰਕੇ
ਹਾਂ, ਇਹਦੇ ਸ਼ੌਕ ਤੌਰ ਤੇ ਵੀ ਮਾੜਾ ਮੋਟਾ ਆਪਦਾ ਬੱਚੇ ਕਿਹਦਾ ਨਾ ਮਨ ਖੁਸ਼ ਕਰਨ ਦੇ ਲਈ ਇੱਕ ਅੱਧਾ ਕੋਈ ਗਾਣਾ ਕਰ ਲੈਣ, ਪਰ ਨਹੀਂ ਸਾਡਾ ਨਹੀਂ ਮਨ ਕਿਹਦੇ ਨਾਲ ਇਹਨੂੰ ਗਾਇਕੀ ਚ ਪਾਉਣ ਲਈ।
ਹੂੰ ਹੂੰ। ਇਸੇ ਕਰਕੇ ਵੀ।
ਹਾਂਜੀ, ਇਸੇ ਕਰਕੇ ਸਿਰਫ ਵੀ, ਕਿਉਂਕਿ ਗਰੀਬੀ ਪੱਖੋਂ ਅਸੀਂ ਰਹਿ ਗਏ ਹਾਂ, ਅਸੀਂ ਨਹੀਂ ਕਿਸੇ ਪਾਸੇ ਜੋਗੇ ਤੇ ਗਾਂਹ ਅਸੀਂ ਬੱਚਿਆਂ ਨੂੰ ਵੀ ਨਹੀਂ ਇਸ ਲਾਈਨ 'ਚ ਪਾਉਣਾ ਚਾਹੁੰਦੇ।
ਹੂੰ ਹੂੰ
ਬਾਕੀ ਜਿਹੜੀ ਕਲਾ ਹੁੰਦੀ ਆ, ਕਲਾ ਨਹੀਂ ਛੁਪਦੀ।
ਹੂੰ ਹੂੰ
ਇਹ ਜਿਹੜੀ ਕੁਦਰਤ ਦੀ ਬਖਸ਼ਿਸ਼ ਆ, ਦੇਣ ਆ ਗਈ, ਇਹ ਨਹੀਂ ਕਦੇ ਨਾ ਕਦੇ ਤਾਂ ਮੱਲੋ ਮੱਲੀ ਗੁਣਗੁਣਾਇਆ ਹੀ ਜਾਂਦਾ ਵਾ।
ਹੂੰ ਹੂੰ। ਤੇ ਜੇ ਕੋਈ ਕਲਾ ਨੂੰ ਪਿਆਰ ਕਰਨ ਵਾਲਾ ਵੀ ਤੁਹਾਨੂੰ ਕਹੇ ਵੀ ਅਸੀਂ ਤੁਹਾਡੇ ਪੈਸਾ ਲਾਉਣੇ ਹੋ, ਤਾਂ ਫਿਰ ਤੁਸੀਂ ਬੱਚੀ ਨੂੰ ਗਵਾਓਗੇ?
ਨਹੀਂ ਜੀ, ਬੱਚੇ ਨੂੰ ਨਹੀਂ ਹਾਂ।
ਨਹੀਂ ਗਵਾਉਂਗੇ?
ਨਹੀਂ।
ਫੇਰ ਵੀ ਨਹੀਂ ਗਵਾਉਂਗੇ?
ਨਹੀਂ, ਕਿਉਂਕਿ ਕੋਈ ਮਿਲਦਾ ਹੀ ਨਹੀਂਗਾ।
<laughs> ਹੂੰ ਹੂੰ ਹੂੰ
ਸਹੀ ਗੱਲ ਆ ਗਈ। ਜੇ ਕੋਈ ਕਹਿੰਦਾ ਵੀ ਆ ਤਾਂ ਇੱਕ ਅੱਧੇ Song ਤੇ ਬਸ ਕਰਵਾ ਕੇ ਤੇ ਬਸ ਨਹੀਂ, ਫਿਰ ਮੁੜ ਕੇ ਨਾ ਉਧਰ ਜੋਗੇ ਨਾ ਉਧਰ ਜੋਗੇ।
ਹੂੰ ਹੂੰ। ਇਸ ਲਈ ਤੁਸੀਂ
ਬੱਚਿਆਂ ਦਾ ਮਨ ਪੜ੍ਹਾਈ ਦੇ ਵਿੱਚ ਵੀ ਨਹੀਂ ਫਿਰ ਲੱਗਦਾ, ਫਿਰ ਬੱਚੇ ਨੂੰ ਐ ਹੁੰਦਾ ਗਾ ਵੀ ਮੈਂ ਇੱਧਰ ਆ, ਫਿਰ ਉਧਰੋਂ ਵੀ ਰਹਿ ਜਾਂਦਾ ਤੇ ਪੜ੍ਹਾਈ ਵੱਲੋਂ ਵੀ ਰਹਿ ਜਾਂਦਾ।
ਹੂੰ ਹੂੰ ਹੂੰ
ਸਾਡਾ ਤਾਂ ਜਿਹੜਾ ਟਾਈਮ ਪਾਸ ਹੋ ਗਿਆ ਬਸ ਹੋ ਗਿਆ।
ਹੂੰ
ਅਸੀਂ ਬੱਚੇ ਨੂੰ ਹੀ ਬੱਚਿਆਂ ਬਾਰੇ ਨਹੀਂ ਇਹ ਗੱਲ ਕਹਿ ਸਕਦੇ।
ਹੂੰ। ਤੇ ਗੁੜੀਆ, ਤੁਸੀਂ ਕੀ ਸੋਚਦੇ ਹੋ ਵੀ ਜਿਵੇਂ ਤੁਹਾਡੀ ਕਲਾ ਤੇ ਤੁਹਾਡੇ ਮੰਮੀ ਕਹਿ ਰਹੇ ਆ ਵੀ ਮੈਂ ਇਹਨਾਂ ਨੂੰ ਪ੍ਰੋਫੈਸ਼ਨਲ ਤਰੀਕੇ ਨਾਲ ਨਹੀਂ ਉਹ ਅੱਗੇ ਵਧਾਉਣਾ ਤੇ ਸ਼ੌਂਕ ਨਾਲ ਕਰ ਲਿਆ, ਤੁਸੀਂ ਚਾਹੁੰਦੇ ਹੋ ਪ੍ਰੋਫੈਸ਼ਨਲ ਤਰੀਕੇ ਨਾਲ ਅੱਗੇ ਵਧਣਾ?
ਚਾਹੁੰਦੀ ਤਾਂ ਹਾਂ, ਪਰ ਤੁਹਾਨੂੰ ਮੰਮਾ ਨੇ ਦੱਸਿਆ ਵੀ ਜਿਹੜੀ ਮੇਨ ਮਜਬੂਰੀ ਉਹੀ ਹੈ, ਤਾਂ ਕਰਕੇ ਫਿਰ ਮੈਂ ਚਾਹੁੰਦੀ ਮੈਂ ਅੱਗੇ ਪੜ੍ਹਾਂ, ਪਰ ਮੇਰਾ ਸ਼ੌਂਕ ਹੈ ਸਿੰਗਿੰਗ, ਮੈਂ ਕਰਦੀ ਰਹਿਣਾ ਚਾਹੁੰਦੀ ਹਾਂ, ਐ ਨਹੀਂ ਵੀ ਛੱਡਣਾ ਨਹੀਂ ਚਾਹੁੰਦੀ, ਕਰਦੀ ਰਹਿਣਾ ਚਾਹੁੰਦੀ ਹਾਂ, ਪਰ ਵੀ ਪ੍ਰੋਫੈਸ਼ਨਲ ਟਾਈਪ ਨਾਲ ਮੈਂ ਕਦੇ ਸੋਚਿਆ ਨਹੀਂ ਏਦਾਂ।
ਹੂੰ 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 ਹੂੰ
ਪਰ ਜੇ ਰੱਬ ਨੇ ਮਿਹਰ ਕੀਤੀ ਤਾਂ ਜ਼ਰੂਰ ਕਰਾਂਗੇ, ਬਟ ਹਾਲੇ ਕੋਈ ਨਹੀਂ।
ਹੂੰ ਹੂੰ। ਮਤਲਬ ਆਪਦੇ ਜੋਗੇ ਆਪਦੇ ਪੈਰਾਂ ਸਿਰ ਖੜਾ ਹੋ ਕੇ ਫੇਰ ਕਰੋਗੇ।
ਹਾਂਜੀ।
ਹੂੰ। ਤੇ ਜਦੋਂ ਇਹ ਗੱਲ ਹੁੰਦੀ ਹੁੰਦੀ ਹੈ ਮੰਮੀ ਹੋਰਾਂ ਨਾਲ ਵੀ ਮੰਮੀ ਤੁਸੀਂ ਕਿਵੇਂ ਲੱਗ ਗਏ ਗਾਉਣ, ਜਾਂ ਤੁਸੀਂ ਕਿਉਂ ਨਹੀਂ, ਵੀ ਜਿਵੇਂ ਆਪਾਂ ਦੇਖ ਲੈਂਦੇ ਨਾ ਟੀਵੀ 'ਚ ਕੋਈ ਕਲਾਕਾਰ ਹੁੰਦੇ ਆ ਵੱਡੇ, ਵੀ ਉਹਨਾਂ ਦੇ ਵੀ ਮੰਮੀ ਤੁਸੀਂ ਡੈਡੀ ਤੁਸੀਂ ਟੀਵੀ 'ਚ ਕਿਉਂ ਨਹੀਂ ਆਉਂਦੇ, ਆ ਹੁੰਦਾ ਹੁੰਦਾ ਕਦੇ? ਪੁੱਛਿਆ ਸਵਾਲ ਹੈ?
ਹਾਂਜੀ, ਹੁੰਦਾ।
ਹੂੰ
ਫਿਰ ਮੰਮੀ ਹੋਰੀ ਦੱਸਦੇ ਨੇ ਵੀ ਏਦਾਂ ਕਰਕੇ ਵੀ ਸਾਰਾ ਫਿਰ ਸਟੋਰੀ ਦੱਸਦੇ ਨੇ ਆਪਣੀ, ਮੀਨਸ ਵੀ ਕੁਛ ਤਾਂ ਕਿਸਮਤ ਵੀ ਹੁੰਦੀ ਹੈ ਕਿਸੇ ਬੰਦੇ ਦੀ ਨਾ, ਕਿਸਮਤ ਨਾਲ ਵੀ ਚੱਲਣਾ ਪੈਂਦਾ ਫਿਰ ਜੋ ਹੈ।
ਹੂੰ ਹੂੰ ਹੂੰ। ਤੁਸੀਂ।
ਸੋਹਣੀਏ ਜੇ ਤੇਰੇ ਨਾਲ ਦਗਾ ਮੈਂ ਕਮਾਵਾਂ, ਹਾਏ ਰੱਬ ਕਰੇ ਮੈਂ ਮਰ ਜਾਵਾਂ। ਸੋਹਣੀਏ ਜੇ ਤੇਰੇ ਨਾਲ ਦਗਾ ਮੈਂ ਕਮਾਵਾਂ, ਹਾਏ ਰੱਬ ਕਰੇ ਮੈਂ ਮਰ ਜਾਵਾਂ। ਦੁਨੀਆ ਤੋਂ ਡਰ ਕੇ ਜੇ ਤੈਨੂੰ ਛੱਡ ਜਾਵਾਂ, ਹਾਏ ਅੱਲਾ ਕਰੇ ਮੈਂ ਮਰ ਜਾਵਾਂ। ਹਾਏ ਸੱਚੀ ਮੁੱਚੀ ਮੈਂ ਮਰ ਜਾਵਾਂ। ਲੱਭਣੀ ਨਹੀਂ ਤੇਰੇ ਜਿਹੀ ਚੀਜ਼ ਇਹ ਜਹਾਨ ਉੱਤੇ, ਸੌ ਤੈਨੂੰ ਦੇਣਾ ਹੱਥ ਰੱਖ ਕੇ ਕੁਰਾਨ ਤੇ। ਲੱਭਣੀ ਨਹੀਂ ਤੇਰੇ ਜਿਹੀ ਚੀਜ਼ ਇਹ ਜਹਾਨ ਉੱਤੇ, ਸੌ ਤੈਨੂੰ ਦੇਣਾ ਹੱਥ ਰੱਖ ਕੇ ਕੁਰਾਨ ਤੇ। ਦੁਨੀਆ ਤੋਂ ਡਰ ਕੇ ਜੇ ਤੈਨੂੰ ਛੱਡ ਜਾਵਾਂ, ਹਾਏ ਅੱਲਾ ਕਰੇ ਮੈਂ ਮਰ ਜਾਵਾਂ।
ਸੋਹਣੀਏ ਜੇ ਤੇਰੇ ਨਾਲ ਦਗਾ ਮੈਂ ਕਮਾਵਾਂ, ਹਾਏ ਰੱਬ ਕਰੇ ਮੈਂ ਮਰ ਜਾਵਾਂ, ਹਾਏ ਸੱਚੀ ਮੁੱਚੀ ਮੈਂ ਮਰ ਜਾਵਾਂ।
ਤੁਸੀਂ ਕਦੇ ਰਿਐਲਿਟੀ, ਭੈਣ ਜੀ, ਰਿਐਲਿਟੀ ਸ਼ੋਅ ਦਾ ਨਹੀਂ ਦੇਖਿਆ ਵੀ ਕਦੇ ਵੀ ਇਹਨਾਂ ਨੂੰ ਉਹਦੇ 'ਚ ਹੀ ਅਸੀਂ ਆਡੀਸ਼ਨ ਦਵਾ ਦਈਏ, ਜਿਵੇਂ PTC ਤੇ ਵੌਇਸ ਆਫ ਪੰਜਾਬ ਚੱਲਦੇ, ਇੰਡੀਅਨ ਆਈਡਲ ਜਾਂ ਸਾਰੇ ਗਾਮਾ ਚੱਲਦੇ, ਉਹਦੇ ਤੇ ਨਹੀਂ ਸੋਚਿਆ ਕਦੇ?
ਵੀਰ ਜੀ, ਜੀ ਤਾਂ ਬਹੁਤ ਕਰਦਾ ਗਾ, ਪਰ ਕੀ ਕਰੀਏ, ਘਰ ਦੀ ਮਜਬੂਰੀ ਮਾਰ ਪੈਂਦੀ।
ਉੱਥੇ ਜਾਣ ਲਈ ਵੀ ਪੈਸਾ ਚਾਹੀਦਾ ਨਾ।
ਪੈਸਾ ਚਾਹੀਦਾ ਉੱਥੇ ਜਾਣ ਲਈ।
ਤੇ ਤੇਰਾ ਗੁੜੀਆ ਹੈ ਵੀ ਜੇ ਰਿਐਲਿਟੀ ਸ਼ੋਅ 'ਚ ਪਾਰਟਿਸਿਪੇਟ ਕਰਨ ਦਾ, ਮੰਨ ਲਓ ਆਪਣੀ ਵੀਡੀਓ ਕੋਈ ਰਿਐਲਿਟੀ ਸ਼ੋਅ ਵਾਲਾ ਹੀ ਵੇਖ ਰਿਹਾ ਵੀ, ਉਹ ਕਰੋਗੇ?
ਹਾਂਜੀ।
ਹਾਂਜੀ, ਮੈਂ ਕੰਪੀਟੀਸ਼ਨ 'ਚ ਜਾਂਦੀ ਰਹੀ ਚੰਡੀਗੜ੍ਹ ਤੱਕ।
ਕਿਹੜੇ ਕਿਹੜੇ ਕੰਪੀਟੀਸ਼ਨ ਸੀ?
ਕੰਪੀਟੀਸ਼ਨ ਸਿੰਗਿੰਗ ਦੇ ਹੀ ਸੀਗੇ। ਪਹਿਲਾਂ ਮੈਂ ਫਰੀਦਕੋਟ ਗਈ ਡਿਸਟ੍ਰਿਕਟ ਲੈਵਲ ਤੇ, ਉਹ ਤੋਂ ਬਾਅਦ ਮੁਕਤਸਰ, ਫਿਰ ਸੰਗਰੂਰ।
ਹੂੰ ਹੂੰ ਹੂੰ
ਸੰਗਰੂਰ ਮੈਂ ਫਸਟ ਆਈ ਸੀ।
ਹੂੰ
ਉਹ ਤੋਂ ਬਾਅਦ ਅਸੀਂ ਚੰਡੀਗੜ੍ਹ ਗਏ ਸੀ। ਉਹ ਤੋਂ ਮੈਂ ਕਾਫੀ ਛੋਟੀ ਸੀਗੀ, ਪੰਜਵੀਂ ਵਿੱਚ ਪੜ੍ਹਦੀ ਸੀ ਤੇ ਫਿਰ ਉੱਥੋਂ ਮੈਂ ਡਿਸਕੁਆਲੀਫਾਈ ਹੋ ਗਈ ਸੀ, ਉਦੋਂ ਗਾਂ ਨਹੀਂ ਗਈ।
ਹੂੰ ਹੂੰ। ਤੇ ਭੈਣ ਜੀ, ਤੁਸੀਂ ਸਿਖਾਉਂਦੇ ਹੋ?
ਨਹੀਂ ਜੀ, ਇਸ ਤਾਂ ਬਸ ਘਰੇ ਆਪਦਾ ਮਾੜਾ ਮੋਟਾ ਟਾਈਮ ਪਾਸ ਕਰ।
ਨਹੀਂ, ਤੁਸੀਂ ਸਿਖਾਉਂਦੇ ਤਾਂ ਹੋਵੋਗੇ ਆਪਣੀ ਗੁੜੀਆ ਨੂੰ ਵੀ ਜੇ ਬੇਸੁਰਾ ਹੋ ਗਿਆ ਤਾਂ ਵੀ ਹੁਣ ਨਹੀਂ ਐ ਗਾਓ, ਐ ਗਾਓ।
ਹਾਂ, ਹਾਂਜੀ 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 ਹਾਂਜੀ। ਵੈਸੇ ਤਾਂ ਬੱਚਿਆਂ ਨੂੰ ਲੋੜ ਹੀ ਨਹੀਂ ਆਪ ਹੀ, ਕਿਉਂਕਿ ਤੁਹਾਨੂੰ ਦੱਸਿਆ ਹੀ ਪਹਿਲਾਂ ਵੀ ਜਿਹੜੀ ਕੁਦਰਤ ਵੱਲੋਂ ਜਿਹੜੀ ਕਲਾ ਆ ਗਈ, ਤੇ ਬਾਕੀ ਜੇ ਕਿਤੇ ਮਾੜਾ ਮੋਟਾ ਉੱਚ ਨੀਚ ਹੋ ਵੀ ਜਾਵੇ ਤਾਂ ਅਸੀਂ ਵੀ ਸਾਡਾ ਫਰਜ਼ ਬਣਦਾ ਦੱਸਣ ਦਾ।
ਹੂੰ ਹੂੰ ਹੂੰ। ਤੇ ਇੱਕ ਗੀਤ ਹੋਰ ਸੁਣਾਓ ਜਿਹੜਾ ਵੀ ਤੁਹਾਨੂੰ ਦੋਵਾਂ ਨੂੰ ਆਉਂਦਾ ਹੋਵੇ ਵਧੀਆ।
ਮੈਂ ਚਾਦਰ ਕੱਢਦੀ,
ਮੈਂ ਚਾਦਰ ਕੱਢਦੀ ਨੀ ਗੇਟ ਧੋਪੇ ਪਾਵਾਂ, ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜਾ ਡਾਵਾਂ, ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜਾ ਡਾਵਾਂ। ਚਿੜੀਆਂ ਦੀ ਚੀਂ ਨੀ ਤੋਤਿਆਂ ਦੀ ਟੁਕੜੀ, ਚਿੜੀਆਂ ਦੀ ਚੀਂ ਨੀ ਤੋਤਿਆਂ ਦੀ ਟੁਕੜੀ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ। ਨੀ ਮੈਂ ਚਾਦਰ ਕੱਢਦੀ ਨੀ ਉੱਤੇ ਪਾਵਾਂ ਵੇਲਾ, ਪਾਵਾਂ ਵੇਲਾ, ਪਾਵਾਂ ਵੇਲਾ, ਪਾਵਾਂ ਵੇਲਾ। ਨੀ ਮੈਂ ਚਾਦਰ ਕੱਢਦੀ ਨੀ ਉੱਤੇ ਪਾਵਾਂ ਵੇਲਾ, ਸਾਡੇ ਪਿੰਡ ਦੇ ਟੇਸ਼ਨ ਤੇ ਨਾ ਰੁਕਦੀਆਂ ਰੇਲਾਂ, ਸਾਡੇ ਪਿੰਡ ਦੇ ਟੇਸ਼ਨ ਤੇ ਨਾ ਰੁਕਦੀਆਂ ਰੇਲਾਂ। ਮੇਰਾ ਧਰਮੀ ਬਾਬੁਲ ਨੀ ਦੇਸ਼ਾਂ ਦਾ ਰਾਜਾ, ਮੇਰਾ ਧਰਮੀ ਬਾਬੁਲ ਨੀ ਦੇਸ਼ਾਂ ਰਾਜਾ, ਮੈਂ ਆਖ ਕੇ ਬਾਪੂ ਨੂੰ ਰੇਲਾਂ ਰੁਕਵਾਵਾਂ, ਮੈਂ ਆਖ ਕੇ ਬਾਪੂ ਨੂੰ ਰੇਲਾਂ ਰੁਕਵਾਵਾਂ।
ਤੁਸੀਂ ਜਿਹੜੇ ਆਟੋ ਟਿਊਨ ਕਰਕੇ ਗਾਉਂਦੇ ਆ, ਜਿਹੜੇ ਪਿੱਛੇ ਆਡੀਓ ਲਾ ਕੇ ਗਾਉਂਦੇ ਆ, ਉਹਨਾਂ ਨੂੰ ਤਾਂ ਬਹੁਤ ਸ਼ੇਅਰ ਕਰਦੇ ਹੋ, ਤੇ ਹੁਣ ਜਿਹੜਾ ਅਸਲੀ ਟੈਲੈਂਟ ਹੈ ਉਹਨੂੰ ਤੁਸੀਂ ਵੀ ਇਗਨੋਰ ਕਰ ਦਿੰਦੇ ਹੋ, ਤੇ ਤੁਸੀਂ ਫੇਰ ਕਹਿੰਦੇ ਹੋ ਕਿ ਗਾਉਣ ਵਾਲੇ ਚੰਗਾ ਟੈਲੈਂਟ ਗਾਉਣ ਵਾਲੇ, ਟੈਲੈਂਟਡ ਗਾਉਣ ਵਾਲੇ, ਵਧੀਆ ਗਾਉਣ ਵਾਲੇ ਅੱਗੇ ਨਹੀਂ ਆਉਂਦੇ। ਤੇ ਹੁਣ ਗੁੜੀਆ ਆਪਾਂ ਗੱਲ ਕਰੀਏ ਤੇ ਵੀ ਫਿਰ ਜਦੋਂ ਕਈ ਵਾਰੀ ਬੇਸੁਰਾ ਗਾ ਦਿੰਦੇ ਹੋ ਤੇ ਫਿਰ ਮੰਮੀ ਫਿਰ ਪੂਰਾ ਡਾਂਟਦੀ ਹੈ ਕਿ ਨਹੀਂ ਡਾਂਟਦੀ?
ਡਾਂਟਦੇ ਜੀ, ਫਿਰ ਦੱਸਦੇ ਵੀ ਨੇ ਕਿ ਕਿਵੇਂ ਸਹੀ ਕਰਨਾ ਹੈ, ਇੱਥੋਂ ਆਏ ਫਿਰ ਉੱਦਾਂ ਦੱਸਦੇ ਨੇ, ਡੈਡੀ ਵੀ ਦੱਸਦੇ ਨੇ ਤੇ ਫਿਰ ਉਹ ਚੀਜ਼ ਨੂੰ ਸਿਖਾਉਂਦੇ ਨੇ ਚੰਗੀ ਤਰ੍ਹਾਂ।
ਹੂੰ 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 ਹੂੰ
ਤੇ ਫਿਰ ਮੈਂ ਉਹ ਚੀਜ਼ ਨੂੰ ਸਿੱਖਦੀ ਹਾਂ ਆਪਣੇ ਅੰਦਰ ਵੀ, ਮੀਨਸ ਉੱਦਾਂ ਵੀ ਮੈਂ ਉਸ ਚੀਜ਼ ਨੂੰ ਸਿੱਖਦੀ ਹਾਂ ਤੇ ਫਿਰ ਸੁਣਾਉਂਦੀ ਹਾਂ। ਫਿਰ ਜੇ ਗਲਤ ਹੁੰਦਾ ਤਾਂ ਵੀ ਮੈਨੂੰ ਟੋਕਦੇ ਨੇ, ਸਹੀ ਹੁੰਦਾ ਤਾਂ ਫਿਰ ਮੈਨੂੰ ਦੱਸਦੇ ਨੇ ਵੀ ਹੁਣ ਸਹੀ ਹੈ।
ਹੂੰ। ਜਿਵੇਂ ਪਹਿਲਾਂ ਕਹਿੰਦੇ ਹੁੰਦੇ ਸੀ, ਉਸਤਾਦ ਹੁੰਦੇ ਸੀ ਨਾ ਜਿਹੜੇ, ਇਹਨਾਂ ਨੂੰ ਤਾਂ ਪਤਾ ਹੋਣਾ ਵੀ ਉਹ ਕਈ ਵਾਰੀ ਚੰਗੀ ਫੈਂਟੀ ਵੀ ਲਾ ਦਿੰਦੇ ਸੀ।
ਹਾਂਜੀ।
ਤੁਸੀਂ ਤੁਹਾਡੇ ਲੱਗੀ ਆ ਫੈਂਟੀ?
ਨਹੀਂ ਨਹੀਂ।
ਹੈ ਤੁਸੀਂ ਫਿਰ ਕੁੜੀ ਇੱਧਰ ਲਾਉਣੇ ਹੋ ਗੁੜੀਆ ਦੇ ਫੈਂਟੀ ਵੀ ਜੇ ਕੋਈ ਬਾਹਲਾ ਹੀ ਨਾ ਹੀ ਗੱਲ ਹੋਵੇ ਬਣੇ ਵੀ ਸੁਰ ਚ?
<laughs> ਨਹੀਂ, ਵੈਸੇ ਤਾਂ ਹਾਲ ਤੱਕ ਤਾਂ ਕੋਈ ਨੌਬਤ ਆਈ ਨਹੀਂ।
ਹੂੰ
ਜਿੱਦੇ ਕਿਤੇ ਆ ਵੀ ਜਾਵੇ, ਪਰ ਨਹੀਂ ਕਹਦੇ ਫੈਂਟੀ ਦਾ ਨਹੀਂ, ਉਹ ਵੈਸੇ ਕਹਿ ਦਈਦਾ ਗਾ।
ਹੂੰ। ਤੇ ਐ ਤਾਂ ਨਹੀਂ ਨਾ ਮੰਮੀ ਵੀ ਹੁਣ ਕੈਮਰੇ ਮੂਹਰੇ ਕਹੀ ਜਾਂਦੀ ਆ ਵੀ ਪਰ ਚੰਗੀ ਕਰਾ ਦਿੰਦੇ ਆ।
ਨਹੀਂ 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 ਨਹੀਂ
ਹੂੰ। ਤੇ ਇਹ ਗਾਇਕੀ ਕਰਕੇ ਥੋੜਾ ਕੋਈ ਰਿਸ਼ਤਾ ਵੀ ਵਧੀਆ ਬਣਿਆ ਹੋਣਾ ਤੁਹਾਡਾ। ਵੈਸੇ ਤਾਂ ਮਾਵਾਂ ਧੀਆਂ ਦਾ ਰਿਸ਼ਤਾ ਬਹੁਤ ਜ਼ਿਆਦਾ ਵਧੀਆ ਹੀ ਹੁੰਦਾ, ਤੇ ਗਾਇਕੀ ਕਰਕੇ ਕੋਈ ਲੱਗਦਾ ਫਰਕ ਵੀ ਦੁਨੀਆ ਨਾਲੋਂ?
ਹੈ।
ਕੀ ਫਰਕ ਲੱਗਦਾ?
ਮਤਲਬ ਹੁਣ ਮੈਂ ਕਿਵੇਂ ਦੱਸਾਂ,
ਇਹ ਕਈ ਵਾਰੀ ਹੁੰਦਾ ਵੀ ਆਪਾਂ ਨਾ ਵੀ ਇੱਕ ਮਾਵਾਂ ਤੇ ਜਾਂ ਐਂ ਕਹੀਏ ਵੀ ਬੱਚਿਆਂ ਦਾ ਤੇ ਮਾਂ ਪਿਓ ਦੇ ਸ਼ੌਂਕ ਅੱਡ ਅੱਡ ਹੁੰਦੇ ਆ, ਤੇ ਜਦੋਂ ਸ਼ੌਂਕ ਹੀ ਦੋ ਸਾਰਿਆਂ ਦਾ ਇੱਕ ਹੋਵੇ ਫਿਰ ਪਰਿਵਾਰ 'ਚ ਮਾਹੌਲ ਕਿਹੋ ਜਿਹਾ ਹੁੰਦਾ?
ਮੀਨਸ ਸਾਡੀ ਦੋਨਾਂ ਦੀ ਚੁਆਇਸ ਦੇਖੀ ਜਾਵੇ ਤਾਂ ਮੇਰੀ ਮੰਮੀ ਤੇ ਮੇਰੀ ਇੱਕੋ ਜਿਹੀ ਚੁਆਇਸ ਜਮਾਂ ਵੀ, Song ਸੁਣਨ 'ਚ ਵੀ ਤੇ ਮਤਲਬ ਗਾਉਣ ਵਿੱਚ ਵੀ।
ਹੂੰ ਹੂੰ
ਜੋ ਗਾਣਾ ਮੈਂ ਗੁਣਗੁਣਾਉਣਾ ਉਹੀ ਮੰਮੀ ਨੇ, ਜੋ ਮੰਮੀ ਨੇ ਗੁਣਗੁਣਾਉਣਾ ਉਹੀ ਮੈਂ ਗੁਣਗੁਣਾਉਣਾ।
ਹੂੰ ਹੂੰ
ਵੀ ਮੀਨਸ ਚੁਆਇਸ ਇੱਕੋ ਜਿਹੀ ਹੈ ਸਾਡੀ, ਸੇਮ ਸੇਮ।
ਹੂੰ। ਤੇ ਸੁਣਦੇ ਕੀ ਨੇ ਹੋ ਤੁਸੀਂ ਸਭ ਤੋਂ ਵੱਧ, ਕਿਹੜੇ ਗੀਤ?
ਸੁਣਦੇ ਤਾਂ ਜ਼ਿਆਦਾਤਰ ਹਿੰਦੀ Song ਹੀ ਸੁਣਦੇ ਹਾਂ, ਓਲਡ Song 90s ਦੇ, ਮਤਲਬ ਲਤਾ ਮੰਗੇਸ਼ਕਰ, ਇਹਨਾਂ ਨੂੰ ਹੀ ਸੁਣਦੇ ਜ਼ਿਆਦਾ।
ਹੂੰ ਹੂੰ। ਇਹ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕਈ ਵਾਰੀ ਬੇਸੁਰੇ ਗਾਇਕੀ ਅੱਗੇ ਆਏ ਹੁੰਦੇ ਆ ਤੇ ਉਹ ਲਾਈਵ 'ਚ ਵੀ ਖੱਪ ਪਾ ਦਿੰਦੇ ਆ, ਉਦੋਂ ਫਿਰ ਤੁਹਾਨੂੰ ਕੀ ਲੱਗਦਾ ਹੈ?
ਮੈਨੂੰ ਤਾਂ ਇਹ ਸੱਚ ਪੁੱਛੋ ਬਹੁਤ ਗੁੱਸਾ ਆਉਂਦਾ ਵੀ ਲੋਕਾਂ ਨੂੰ ਜਦੋਂ ਸੁਣਨ ਵਾਲਿਆਂ ਨੂੰ ਇੰਨੀ ਨੌਲੇਜ ਤੇ ਗਾਉਣ ਵਾਲਿਆਂ ਨੂੰ ਵੱਧ ਤੋਂ ਵੱਧ ਹੋਣੀ ਚਾਹੀਦੀ ਆ।
ਹਾਂ। ਹੂੰ।
ਤੇ ਫਿਰ ਤੁਹਾਨੂੰ ਲੱਗਦਾ ਹੁੰਦਾ ਵੀ ਆਪਾਂ ਇੰਨਾ ਵਧੀਆ ਗਾ ਕੇ ਵੀ ਇੱਥੇ ਬੈਠੇ ਹਾਂ ਤੇ ਉਹ ਬੇਸੁਰਾ ਗਾ ਕੇ ਵੀ?
ਸਹੀ ਗੱਲ ਆ। ਗੱਲ ਤਾਂ ਜੀ ਪੈਸੇ ਦੀ ਆ ਗਈ।
ਹੂੰ।
ਜਿਹੜੇ ਬੇਸੁਰੇ ਆ ਉਹਨਾਂ ਕੋਲ ਪੈਸਾ ਹੈਗਾ, ਸਾਡੇ ਵਰਗਿਆਂ ਕੋਲ ਪੈਸਾ ਨਹੀਂ।
ਤੇ ਇਹ ਇੰਨਾ ਬੇਸੁਰਾ ਕਈ ਵਾਰੀ ਕੰਪਿਊਟਰ ਨਾਲ ਵੀ ਸੈੱਟ ਨਹੀਂ ਆਉਂਦਾ, ਫਿਰ ਵੀ ਉਹ ਗਾਈ ਜਾਂਦੇ ਹੁੰਦੇ ਧੜੱਲੇ ਨਾਲ, ਤੇ ਵੀ ਉਹਨਾਂ ਨੂੰ ਚਾਹੀਦਾ ਨਹੀਂ, ਪਤਾ ਨਹੀਂ ਲੋਕਾਂ ਨੂੰ ਜਾਣਕਾਰੀ ਨਹੀਂ ਹੈਗੀ, ਪਤਾ ਨਹੀਂ ਕੀ ਹੋ ਜਾਂਦੇ।
ਹਾਂਜੀ।
ਤੁਹਾਨੂੰ ਕੀ ਲੱਗਦਾ?
ਬਸ ਜੀ ਉਹੀ ਗੱਲ ਵੀ ਪੈਸਾ ਜਿਵੇਂ ਨਚਾਈ ਜਾਂਦੀ ਦੁਨੀਆ ਨੱਚੀ ਜਾਂਦੀ। ਸੱਚ ਹੀ ਕਿਸੇ ਨੇ ਲਿਖਿਆ ਤੇ ਸੱਚ ਹੀ ਕਿਸੇ ਨੇ ਗਾਇਆ।
ਹੂੰ। ਹੂੰ।
ਪੈਸੇ ਦਾ ਕਮਾਲ ਆ।
ਹੂੰ। ਤੁਸੀਂ ਇਹਨਾਂ ਨੂੰ ਇਹ ਜਿਹੜੀਆਂ ਦੋਵੇਂ ਭੈਣਾਂ ਹੀ ਕਹੂੰਗਾ ਮੈਂ, ਤਾਂ ਭੈਣਾਂ ਹੀ ਆ, ਪਰ ਇਹ ਮਾਵਾਂ ਧੀਆਂ ਦੀ ਜੋੜੀ ਹੈ ਜਿਹੜੀ, ਤੇ ਇਸ ਨੂੰ ਤੁਸੀਂ ਹੋਰ ਬਥੇਰੇ ਕਰਤੇ ਹੋਣੇ, ਤੇ ਇਹਨਾਂ ਨੂੰ ਜ਼ਰੂਰ ਇਹਨਾਂ ਦੀ ਹੌਸਲਾ ਅਫਜ਼ਾਈ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਲਾਈਕ ਕਰੋ, ਵਾਇਰਲ ਕਰ ਦਿਓ, ਉੱਥੋਂ ਤੱਕ ਜ਼ਰੂਰ ਪਹੁੰਚਾ ਦਿਓ ਜਿੱਥੋਂ ਤੱਕ ਇਹਨਾਂ ਦੀ ਅਸਲੀ ਕਲਾ ਜਾਣੀ ਚਾਹੀਦੀ ਹੈ। ਤੇ ਕੋਈ ਕਲਾ ਦਾ ਪਾਰਖੂ ਆ ਕੇ, ਕਿਉਂਕਿ ਇੰਨੀ ਕਲਾ ਵਾਲਾ ਵੀ ਬੰਦਾ ਜੇ ਦਿਲ ਸਿੱਟ ਕੇ ਬਹਿ ਜਾਊਗਾ ਤਾਂ ਫਿਰ ਸਾਡੇ ਲਈ ਸ਼ਰਮ ਦੀ ਗੱਲ ਹੈ। ਤੇ ਹੁਣ ਆਪਾਂ ਕਰੀਏ ਕੋਸ਼ਿਸ਼ ਵੀ ਇਹ ਇਹਨਾਂ ਦੀ ਇਸ ਕਲਾ ਦਾ ਆਪਾਂ ਤਾਂ ਆਹੀ ਕਰ ਸਕਦੇ ਹਾਂ, ਤੁਸੀਂ ਸ਼ੇਅਰ ਕਰ ਦਿਓਗੇ ਤੇ ਇਹਨਾਂ ਦੀ ਕਲਾ ਅੱਗੇ ਅੱਗੇ ਪਹੁੰਚਦੀ ਜਾਣੀ ਹੈ ਤੇ ਉੱਥੋਂ ਤੱਕ ਪਹੁੰਚੇ ਜਿੱਥੋਂ ਤੱਕ ਇਹਨਾਂ ਦਾ ਮੁੱਲ ਪੈ ਜੇ। ਤੁਸੀਂ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਤੇ ਭੈਣ ਜੀ, ਤੁਸੀਂ ਦੋਵਾਂ ਜਣੀਆਂ ਨੇ ਸਾਨੂੰ ਤੁਹਾਡਾ ਅਣਮੁੱਲਾ ਟਾਈਮ ਦਿੱਤਾ, ਲਈ ਧੰਨਵਾਦ ਜੀ।
ਧੰਨਵਾਦ।